All to news channel ਦੇ ਵਿੱਚ ਤੁਹਾਡਾ ਸਵਾਗਤ। ਮੋਟਰਸਾਈਕਲ ਅਤੇ ਬੱਸ ਦੀ ਟੱਕਰ ਵਿੱਚ ਦੋ ਲੋਕਾਂ ਦੀ ਮੌਤ ਤੇ ਇੱਕ ਦੇ ਜ਼ਖਮੀ ਹੋਣ ਦਾ ਸਮਾਚਾਰ ਮਿਲਿਆ ਹੈ। ਬਟਾਲਾ ਨਜ਼ਦੀਕ ਜਲੰਧਰ ਰੋਡ ਤੇ ਕਸਬਾ ਰੰਗੜ ਨਗਰ ਦੇ ਕੋਲ ਮੋਟਰਸਾਈਕਲ ਅਤੇ ਬੱਸ ਵਿੱਚ ਭਿਆਨਕ ਟੱਕਰ ਹੋ ਗਈ, ਜਿਸ ਵਿੱਚ ਦੋ ਲੋਕਾਂ ਦੀ ਮੌਤ ਤੇ ਇੱਕ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਆਈ ਹੈ। ਸਿਵਲ ਹਸਪਤਾਲ ਦੇ ਡਾਕਟਰ ਅਨੁਸਾਰ ਕੁਝ ਲੋਕ ਤਿੰਨ ਜ਼ਖਮੀ ਲੋਕਾਂ ਨੂੰ ਲੈ ਕੇ ਸਿਵਲ ਹਸਪਤਾਲ ਪਹੁੰਚੇ ਸੀ ਤੇ ਉਹਨਾਂ ਮੁਤਾਬਕ ਕਸਬਾ ਰੰਗੜ ਨੰਗਲ ਨਜ਼ਦੀਕ ਮੋਟਰਸਾਈਕਲ ਅਤੇ ਬੱਸ ਦੀ ਟੱਕਰ ਹੋ ਗਈ ਸੀ ਤੇ ਸਿਵਲ ਹਸਪਤਾਲ ਦੇ ਡਾਕਟਰ ਅਨੁਸਾਰ ਮੋਟਰਸਾਈਕਲ ਸਵਾਰ ਇਹਨਾਂ ਤਿੰਨਾਂ ਲੋਕਾਂ ਦੀ ਪਹਿਚਾਣ ਨਹੀਂ ਹੋ ਪਾਈ, ਜਿਸ ਵਿੱਚ ਅਠਾਰਾਂ ਸਾਲ ਦਾ ਇੱਕ ਨੌਜਵਾਨ ਅਤੇ ਪੰਦਰਾਂ ਸਾਲ ਦੀ ਲੜਕੀ ਦੀ ਮੌਤ ਹੋ ਚੁੱਕੀ ਹੈ ਤੇ ਮਹਿਲਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ ਤੇ ਇਸ ਕੇਸ ਦੀ ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਹੈ ਤੇ ਮਹਿਲਾ ਦਾ ਇਲਾਜ ਜਾਰੀ ਹੈ ਤੇ ਬਾਕੀ ਬਣਦੀ ਕਾਨੂੰਨੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾਵੇਗੀ। ਇਸ ਖਬਰ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ। ਨਮਸਕਾਰ, ਜੈ ਹਿੰਦ।
ਭਾਈ, ਸਾਡੇ ਕੋਲ ਤਿੰਨ ਪੇਸ਼ੈਂਟ, ਤਿੰਨੋਂ ਹੀ ਅਨਨੋਨ ਪੇਸ਼ੈਂਟ ਲੈ ਕੇ ਆਏ ਨੇ। ਚਾਰ ਤੋਂ ਪੰਜ ਲੜਕੇ ਉਹਨਾਂ ਨੂੰ ਲੈ ਕੇ ਆਏ ਨੇ, ਆਰ ਐਸ ਏ ਹੈ ਦੱਸਦੇ ਪਏ ਨੇ, ਤੇ ਉਹ ਤਿੰਨਾਂ ਦੀ ਅਣਪਛਾਤੇ ਦੇ ਤੌਰ ਤੇ ਹੀ ਹੋਈ, ਉਹਨਾਂ ਦੀ ਅਜੇ ਕੋਈ ਪਛਾਣ ਨਹੀਂ ਹੋਈ, ਜਿਹਦੇ ਵਿੱਚੋਂ ਇੱਕ ਲੜਕਾ ਹੈ, ਉਮਰ ਉਹਦੀ ਤਕਰੀਬਨ ਅਠਾਰਾਂ ਤੋਂ ਵੀਹ ਸਾਲ ਹੈ ਉਹ, ਤੇ ਲੜਕੀ ਹੈ, ਉਹਦੀ ਉਮਰ ਤਕਰੀਬਨ ਪੰਦਰਾਂ ਸਾਲ ਹੈ। ਉਹਨਾਂ ਦੋਨਾਂ ਦੀ ਮੌਤ ਹੋ ਚੁੱਕੀ ਹੈ, ਦੋਨੋਂ ਬਰੌਡ ਡੈਡ ਸੀਗੇ। ਅਤੇ ਇੱਕ ਲੇਡੀਜ਼ ਨੇ, ਉਹਨਾਂ ਦੀ ਵੀ ਏਜ ਲਗਭਗ ਪੰਤਾਲੀ ਕੁ ਸਾਲ ਹੈਗੀ ਆ, ਉਹ ਉਹਨਾਂ ਦੀ ਕੰਡੀਸ਼ਨ ਸੀਰੀਅਸ ਆ, ਉਹ ਆਪਣੇ ਸਿਵਲ ਹਸਪੀਟਲ ਬਟਾਲਾ ਹੀ ਐਡਮਿਟ ਨੇ। ਤੇ ਬਾਕੀ ਉਹਨਾਂ ਦੀ ਜੋ ਅੱਗੇ ਕਾਰਵਾਈ, ਕਾਨੂੰਨੀ ਕਾਰਵਾਈ, ਕੰਸਰਨ ਪੁਲਿਸ ਸਟੇਸ਼ਨ ਨੂੰ ਅਸੀਂ ਪੁਲਿਸ ਇਨਫੋਰਮੇਸ਼ਨ ਭੇਜ ਦਿੱਤੀ ਹੈ ਤੇ ਪੇਸ਼ੈਂਟ ਅਜੇ ਐਡਮਿਟ ਹੈ।
ਡਾਕਟਰ ਸਾਹਿਬ, ਪਤਾ ਲੱਗੇ ਕਿਹਦੇ ਨਾਲ ਹੋਇਆ ਐਕਸੀਡੈਂਟ?
ਜੀ, ਜੋ ਦੱਸਣ ਮੁਤਾਬਕ ਜੋ ਲੜਕੇ ਉਹਨਾਂ ਨੂੰ ਲੈ ਕੇ ਆਏ, ਉਹ ਦੱਸਦੇ ਪਏ ਨੇ ਕਿ ਕਿਸੇ ਬੱਸ ਦੇ ਨਾਲ ਉਹਨਾਂ ਦਾ ਐਕਸੀਡੈਂਟ ਹੋਇਆ ਹੈ। ਤੇ ਇਹ ਜੋ ਤਿੰਨੋਂ ਸੀਗੇ ਮਰੀਜ਼, ਇਹਨਾਂ ਤਿੰਨੇ ਮੋਟਰਸਾਈਕਲ ਤੇ ਸੀਗੇ, ਜੋ ਲੜਕੇ ਲੈ ਕੇ ਆਏ ਨੇ ਉਹਨਾਂ ਦੇ ਦੱਸਣ ਦੇ ਮੁਤਾਬਕ।